ਕਮਲੇਸ਼ ਭਾਰਦਵਾਜ ਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ, ਠੱਗਾਂ ਨੂੰ ਗ੍ਰਿਫਤਾਰ ਕਰੋ। ਪਰ ਜਦ ਇਹੋ ਜਿਹੇ ਬੰਦੇ ਤੁਹਾਡੇ ਨਾਲ ਫੋਟੋਆਂ ਖਿਚਵਾ ਕੇ ਲੋਕਾਂ ਨਾਲ ਠੱਗੀ ਕਰ ਰਹੇ ਹੈ, ਜੇ ਠੱਗੀ ਕੀਤੀ ਹੈ ਤਾਈਓ ਐਫ ਆਈ ਆਰ ਰਜਿਸਟਰਡ ਹੋਈ ਹੈ। ਤੇ ਮੈਂ ਤਾਂ ਸੀਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹ ਜਿਹੜੇ ਠੱਗ ਬੰਦੇ ਨੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟੋ। ਅੱਜ ਇੱਕ ਮਹੀਨਾ ਹੋ ਗਿਆ, ਇਹਨਾਂ ਦੀ ਅਰੈਸਟ ਨਹੀਂ ਪਈ। ਲੋਅਰ ਕੋਰਟ ਚੋਂ, ਸੈਸ਼ਨ ਕੋਰਟ ਚੋਂ, ਹਾਈ ਕੋਰਟ ਤੋਂ ਬੇਲ ਡਿਸਮਿਸ ਹੋਵੇ ਤੇ ਬੰਦੇ ਸ਼ਰੇਆਮ ਘੁੰਮ ਰਹੇ, ਜਿਪਸੀਆਂ ਲੈ ਕੇ ਘੁੰਮ- ਘੁੰਮ ਰਹੇ, ਪੁਲਿਸ ਦੇ ਗਨਮੈਨ ਨਾਲ ਲੈ ਕੇ ਘੁੰਮ ਰਹੇ ਆ। ਇਹਨਾਂ ਤੇ ਚਾਰ ਸੌ ਵੀਹ, ਪੰਜ ਸੌ ਛੇ, ਇੱਕ ਸੌ ਵੀਹ ਬੀ ਦੀ ਐਫ ਆਈ ਆਰ ਹੈ ਹੈਬੋਵਾਲ ਥਾਣੇ ਦੀ। ਜਲੰਧਰ ਦੇ ਵਿੱਚ ਅਫੀਮ ਨਾਲ ਫੜੇ ਗਏ, ਠੀਕ ਹੈ। ਪੁਲਿਸ ਦੀ ਵਰਦੀ ਇਹਦੇ ਬੰਦੇ ਪਾਉਂਦੇ ਆ ਤੇ ਇਹ ਬੰਦੇ ਨੂੰ ਅਰੈਸਟ ਪਾਉਣ ਦੀ ਬਜਾਏ ਅੱਜ ਸਵੇਰੇ ਦੋ ਗਨਮੈਨ, ਇਹਨੂੰ ਕਾਹਦਾ ਖਤਰਾ ਹੈ ਜਿਹੜਾ ਕੋਡ ਆਫ ਕੰਡਕਟ ਦੇ ਵਿੱਚ ਇਸ ਠੱਗ ਬੰਦੇ ਨੂੰ ਗਨਮੈਨ ਦਿੱਤੇ ਗਏ ਆ? ਦੋ ਤਰੀਕ ਦੀ ਐਫ ਆਈ ਆਰ ਰਜਿਸਟਰਡ ਹੈ, ਅੱਜ ਇੱਕ ਮਹੀਨਾ ਹੋ ਗਿਆ, ਇਹਨਾਂ ਦੀ ਅਰੈਸਟ ਕਿਉਂ ਨਹੀਂ ਪਾਈ ਜਾ ਰਹੀ? ਅਰੋੜਾ ਸਾਹਿਬ ਦੀ ਨੋਟਿਸ 'ਚ ਲੈ ਕੇ ਜਾਣਾ ਚਾਹੁੰਦਾ ਵੀ ਅਰੋੜਾ ਸਾਹਿਬ, ਇਸ ਬੰਦੇ ਨੂੰ ਅੱਜ ਸਵੇਰੇ ਦੋ ਗਨਮੈਨ ਹੋਰ ਦਿੱਤੇ ਗਏ ਨੇ। ਇਹ ਚਾਰ ਸੌ ਵੀਹ ਦਾ ਪਰਚਾ ਦਰਜ ਹੈ ਇਹਦੇ ਤੇ, ਚੌਂਹਠ ਪੁਲਿਸ ਐਕਟ ਦਾ ਕਲੰਦਰਾ ਦਰਜ ਹੈ ਇਹਨਾਂ ਤੇ। ਔਰ ਉਹ ਦੇਖੋ, ਕੋਡ ਆਫ ਕੰਡਕਟ ਦੇ ਵਿੱਚ ਗਨਮੈਨ ਮਿਲੇ ਹੈ। ਕਮਲੇਸ਼ ਭਾਰਦਵਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮਲੇਸ਼ ਭਾਰਦਵਾਜ ਹਾਏ ਹਾਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ Ludhiana ਦੇ ਡੀਸੀ ਆਫਿਸ ਤੇ। ਐਕਟਿਵਿਸਟ ਸਮਾਜ ਸੇਵੀ ਰਿਸ਼ਭ ਕਨੋਜੀਆ ਜੀ ਪਹੁੰਚੇ ਨੇ ਮੰਗ ਪੱਤਰ ਲੈ ਕੇ, ਹੱਥਾਂ ਦੇ ਵਿੱਚ ਕਾਗਜ਼ਾਤ ਫੜੇ ਹੋਏ ਨੇ, ਗੱਲਬਾਤ ਕਰ ਲੈਂਦੇ। ਸਰ, ਅੱਜ ਤੁਸੀਂ ਪਹੁੰਚੇ ਹੋ ਡੀਸੀ ਆਫਿਸ, ਕਿਸ ਸਿਲਸਿਲੇ ਦੇ ਵਿੱਚ ਪਹੁੰਚੇ ਹੋ?
ਇਹ ਸ਼ਿਵ ਸੈਨਾ ਸਮਾਜਵਾਦੀ ਦਾ ਇੱਕ ਲੀਡਰ ਕਹਿੰਦਾ ਆਪਣੇ ਆਪ ਨੂੰ ਕਮਲੇਸ਼ ਭਾਰਦਵਾਜ, ਤੇ ਇਹਦੇ ਦੋ ਮੁੰਡੇ ਹਣੀ ਭਾਰਦਵਾਜ, ਰੋਹਿਤ ਭਾਰਦਵਾਜ ਤੇ ਤਿੰਨ ਬੰਦੇ ਹੋਰ ਅਕਿਊਜ਼ਡ ਹੈ। ਐਫ ਆਈ ਆਰ ਨੰਬਰ ਉਨੱਤਰ ਬਟਾ ਪੱਚੀ, ਚਾਰ ਸੌ ਵੀਹ ਦਾ ਥਾਣਾ ਹੈਬੋਵਾਲ ਵਿਖੇ ਇਹਨਾਂ ਤੇ ਪਰਚਾ ਦਰਜ ਹੋਇਆ ਹੈ। ਇਹਨਾਂ ਦੇ ਬੰਦੇ ਤੇ ਹੀ ਮਨੀਸ਼ ਗੁਪਤਾ ਤੇ ਚੌਂਹਠ ਪੁਲਿਸ ਐਕਟ ਦਾ ਕਲੰਦਰਾ ਹੋਇਆ ਹੈ, ਪੁਲਿਸ ਦੀ ਵਰਦੀ ਨੂੰ ਮਿਸਯੂਜ਼ ਕਰਨ ਦਾ।
ਸਰ, ਇਹ ਜਿਹੜਾ ਤੁਸੀਂ ਐਫ ਆਈ ਆਰ ਕਰਵਾਈ ਹੈ, ਇੱਕ, ਅ, ਮਹੀਨ ਕਦੋਂ ਕਰਵਾਈ ਸੀ?
ਇਹ ਐਫ ਆਈ ਆਰ ਦੋ ਤਰੀਕ ਨੂੰ ਹੋਈ ਹੈ ਜੀ, ਦੋ ਮਈ ਨੂੰ।
ਦੋ ਮਈ ਨੂੰ।
ਠੀਕ ਹੈ ਜੀ।
ਅੱਜ ਮਿਤੀ ਇਕੱਤੀ ਹੋ ਚੁੱਕੀ ਹੈ ਤੇ ਇਹਨਾਂ ਇਸ ਕੇਸ ਦੇ ਵਿੱਚ ਕਿਸੇ ਦੀ ਅਰੈਸਟ ਪਈ ਹੈ ਜਾਂ ਕੀ ਹੈ ਹੁਣ ਤੱਕ?
ਇਹ ਠੱਗਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਤੁਹਾਨੂੰ ਹੋਰ ਚੌਂਕਾ ਦੇਣ ਵਾਲੀ ਇੱਕ ਗੱਲ ਦੱਸਣਾ ਚਾਹੁੰਦਾ, ਅੱਜ ਸਵੇਰੇ ਇਹਨਾਂ ਨੂੰ ਦੋ ਗਨਮੈਨ ਹੋਰ ਵਧਾਤੇ। ਐਫ ਆਈ ਆਰ ਹੋਣ ਦੇ ਬਾਵਜੂਦ ਵੀ ਦੋ ਤਰੀਕ ਦੀ ਐਫ ਆਈ ਆਰ ਰਜਿਸਟਰਡ ਹੈ, ਅੱਜ ਇੱਕ ਮਹੀਨਾ ਹੋ ਗਿਆ, ਇਹਨਾਂ ਦੀ ਅਰੈਸਟ ਕਿਉਂ ਨਹੀਂ ਪਾਈ ਜਾ ਰਹੀ? ਮੈਂ ਸੀ ਐਮ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨਯੋਗ ਮੁੱਖ ਮੁੱਖ ਮੰਤਰੀ ਸਾਹਿਬ ਪੰਜਾਬ, ਤੁਸੀਂ ਬਹੁਤ ਇਮਾਨਦਾਰ ਛਵੀ ਦੇ ਮਾਲਕ ਹੋ, ਅਸੀਂ ਤੁਹਾਡੀ ਦਿਲੋਂ ਰਿਸਪੈਕਟ ਕਰਦੇ ਹਾਂ। ਮੈਂ ਆਪ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਸਰਦਾਰ ਭਗਵੰਤ ਮਾਨ ਜੀ ਵਾਸਤੇ ਆਵਾਜ਼ ਚੌਵੀ ਘੰਟੇ ਚੱਕਦਾ ਤੇ ਹਮੇਸ਼ਾ ਚੱਕਦਾ ਰਹੂੰਗਾ। ਇਹਦੀ ਸ਼ਿਵ ਸੈਨਾ ਸਮਾਜਵਾਦੀ ਦੇ ਬੰਦੇ ਲੁਧਿਆਣੇ ਦੇ ਵਿੱਚ ਚਿੱਟੇ ਨਾਲ ਫੜੇ ਗਏ, ਜਲੰਧਰ ਦੇ ਵਿੱਚ ਅਫੀਮ ਨਾਲ ਫੜੇ ਗਏ, ਠੀਕ ਹੈ, ਪੁਲਿਸ ਦੀ ਵਰਦੀ ਇਹਦੇ ਬੰਦੇ ਪਾਉਂਦੇ ਆ ਤੇ ਇਹ ਬੰਦੇ ਨੂੰ ਅਰੈਸਟ ਪਾਉਣ ਦੀ ਬਜਾਏ ਅੱਜ ਸਵੇਰੇ ਦੋ ਗਨਮੈਨ, ਇਹਨੂੰ ਕਾਹਦਾ ਖਤਰਾ ਹੈ ਜਿਹੜਾ ਕੋਡ ਆਫ ਕੰਡਕਟ ਦੇ ਵਿੱਚ ਇਸ ਠੱਗ ਬੰਦੇ ਨੂੰ ਗਨਮੈਨ ਦਿੱਤੇ ਗਏ ਆ?
ਸਰ, ਕਿੱਦਾਂ ਦੇ ਇਹ ਸੱਤਾ ਦਾ ਨਸ਼ਾ ਹੈ ਜਾਂ ਕੀ? ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਇੱਕ ਮੰਥ ਹੋ ਜਾਣ ਤੋਂ ਬਾਵਜੂਦ ਹੁਣ ਤੱਕ ਅਰੈਸਟ ਨਹੀਂ ਪਈ ਹੈ ਪਈ ਹੈ ਇਹਨਾਂ ਤੇ, ਤੇ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਐਫ ਆਈ ਆਰ ਤੁਹਾਡੇ ਸਾਹਮਣੇ ਹੈ, ਮੈਂ ਤਾਂ ਤੁਹਾਨੂੰ ਦਿਖਾ ਰਿਹਾ। ਦੇਖੋ, ਇਹਨਾਂ ਤੇ ਚਾਰ ਸੌ ਵੀਹ, ਪੰਜ ਸੌ ਛੇ, ਇੱਕ ਸੌ ਵੀਹ ਬੀ ਦੀ ਐਫ ਆਈ ਆਰ ਹੈ ਹੈਬੋਵਾਲ ਥਾਣੇ ਦੀ।
ਜੇ ਕੋਈ ਇਹਨਾਂ
ਇਹਨਾਂ ਨੂੰ ਪੁੱਛਿਆ ਜਾਵੇ, ਕਿਆ ਹੈਬੋਵਾਲ ਪੁਲਿਸ ਨੇ ਇੱਕ ਵਾਰ ਵੀ ਰੇਡ ਕੀਤੀ ਇਹਦੇ ਘਰੇ ਕਿਸੇ ਦੇ?
ਕੀ ਸੱਤਾ ਦਾ ਨਸ਼ਾ ਹੈ?
ਖੁੱਲ੍ਹੇਆਮ ਘੁੰਮ ਰਹੇ ਹੈ ਤੁਹਾਡੇ ਸਾਹਮਣੇ। ਸੱਤਾ ਦਾ ਨਸ਼ਾ ਨਹੀਂ ਤਾਂ ਹੋਰ ਕਾਹਦਾ? ਡੇਲੀ ਸੀਪੀ ਆਫਿਸ ਹੁੰਦੇ ਇੱਥੇ। ਚਾਰ ਸੌ ਵੀਹ ਦਾ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਹੋਵੇ, ਉਹ ਬੰਦੇ ਸੀਪੀ ਆਫਿਸ ਘੁੰਮਣ। ਇਹ ਕਹਿੰਦੇ ਸਾਡੀ ਇਨਕੁਆਇਰੀ ਲੱਗੀ ਡੀਸੀਪੀ ਕ੍ਰਾਈਮ ਦੇ।
ਜੇ ਇਹਨਾਂ
ਠੀਕ ਹੈ, ਇਨਕੁਆਇਰੀ ਦਾ ਮਤਲਬ ਅਰੈਸਟ ਸਟੇ ਨਹੀਂ ਹੁੰਦੀ।
ਤੇ ਇਹਨਾਂ ਨੇ ਕੋਈ ਆਪਣੀ
ਜਦ ਕਿ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦਿਖਾਣਾ ਚਾਹੁੰਦਾ, ਆਹ ਦੇਖੋ, ਇਹਨਾਂ ਦੀ ਉਨੱਤਰ ਨੰਬਰ ਐਫ ਆਈ ਆਰ ਦੀ ਦੋ ਬੰਦਿਆਂ ਦੀ ਬੇਲ ਡਿਸਮਿਸ ਹੈ ਸੈਸ਼ਨ ਕੋਰਟ ਤੋਂ, ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਕੁਐਸ਼ਿੰਗ ਲਗਾਈ, ਹਾਈ ਕੋਰਟ ਤੋਂ ਜਿਹੜੀ ਇਹਨਾਂ ਦੀ ਕੁਐਸ਼ਿੰਗ ਡਿਸਮਿਸ ਹੋਈ ਹੈ। ਕਿਆ ਹਾਈ ਕੋਰਟ ਤੇ ਲੋਅਰ ਕੋਰਟ ਤੋਂ ਵੀ ਉੱਪਰ ਇਹ ਠੱਗ ਹੋ ਗਏ ਹੁਣ?
ਇਹ ਕਿੱਦਾਂ ਪੋਸੀਬਲ ਹੈ?
ਮੈਨੂੰ ਦੱਸਿਆ ਜਾਵੇ।
ਜੇ ਇਹਨਾਂ ਦੀ ਜਗ੍ਹਾ ਜੇ ਕੋਈ ਆਮ ਪਬਲਿਕ ਹੁੰਦੀ ਤਾਂ ਉਹਨਾਂ ਦੇ ਤਾਂ ਮੁੜ ਕੇ ਨਾਲ ਹੀ ਉਹਨਾਂ ਨੂੰ ਡੱਕ ਦੇਣਾ ਸੀ।
ਆਮ ਪਬਲਿਕ ਦੇ ਤਾਂ ਬਿਆਨ ਹੀ ਨਹੀਂ ਲਿੱਤੇ ਜਾਂਦੇ, ਬਿਨਾਂ ਬਿਆਨ ਤੋਂ ਹੀ ਉਹਨਾਂ ਨੂੰ ਤੁੰਨ ਦਿੱਤਾ ਜਾਂਦਾ। ਅਸੀਂ ਸ਼ਿਕਾਰ ਹਾਂ ਇਹਨਾਂ ਚੀਜ਼ਾਂ ਦਾ। ਪਰ ਮੈਂ ਦੱਸਣਾ ਚਾਹੁੰਦਾ ਵੀ ਮਾਨਯੋਗ ਸੀਐਮ ਸਾਹਿਬ, ਇਹ ਬੰਦਾ ਕਮਲੇਸ਼ ਭਾਰਦਵਾਜ ਤੇ ਇਹਦੀ ਟੀਮ ਤੁਹਾਡਾ ਨਾਮ ਬਦਨਾਮ ਕਰ ਰਹੇ ਹੈ। ਜਿਹੜੇ ਸਾਡੇ Ludhiana ਵੈਸਟ ਦੇ ਉਮੀਦਵਾਰ ਸੰਜੀਵ ਅਰੋੜਾ ਜੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੀ ਸਾਰੀ ਟੀਮ ਅਰੋੜਾ ਜੀ ਦਾ ਸਾਥ ਦੇ ਰਹੀ ਹੈ, ਦਿਨ ਰਾਤ ਇੱਕ ਕਰ ਰਹੀ ਹੈ। ਕਿਉਂ? ਕਿਉਂਕਿ ਉਹ ਲੋਕਾਂ ਲਈ ਕੰਮ ਕਰ ਰਹੇ ਹੈ। ਅਰੋੜਾ ਸਾਹਿਬ ਦੀ ਨੋਟਿਸ 'ਚ ਲੈ ਕੇ ਜਾਣਾ ਚਾਹੁੰਦਾ ਵੀ ਅਰੋੜਾ ਸਾਹਿਬ, ਇਸ ਬੰਦੇ ਨੂੰ ਅੱਜ ਸਵੇਰੇ ਦੋ ਗਨਮੈਨ ਹੋਰ ਦਿੱਤੇ ਗਏ ਨੇ। ਇਹ ਚਾਰ ਸੌ ਵੀਹ ਦਾ ਪਰਚਾ ਦਰਜ ਹੈ ਇਹਦੇ ਤੇ, ਚੌਂਹਠ ਪੁਲਿਸ ਐਕਟ ਦਾ ਕਲੰਦਰਾ ਦਰਜ ਹੈ ਇਹਨਾਂ ਤੇ। ਚਿੱਟੇ ਵਾਲੇ ਬੰਦੇ ਨੇ, ਚਿੱਟੇ ਵਾਲਾ ਬੰਦਾ ਇਹਨਾਂ ਦਾ ਲੁਧਿਆਣੇ ਤੋਂ ਫੜਿਆ ਗਿਆ, ਅਫੀਮ ਵੇਚਦਾ ਦਾ ਬੰਦਾ ਜਲੰਧਰ ਤੋਂ ਫੜਿਆ ਗਿਆ, ਪਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ? ਤੀਹ ਦਿਨ ਹੋ ਗਏ, ਇਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ?
ਇਹਦਾ ਸਵਾਲੀਆ ਨਿਸ਼ਾਨ ਪੁਲਿਸ ਤੇ ਵੀ ਲੱਗਦਾ ਵਾ ਜਾਰੀ ਹੋ ਰਿਹਾ ਵਾ, ਕਿਉਂਕਿ
ਦੇਖੋ ਜੀ, ਮੈਂ ਤਾਂ ਸਵਪਨ ਸ਼ਰਮਾ ਜੀ ਬਹੁਤ ਇਮਾਨਦਾਰ ਪੁਲਿਸ ਕਮਿਸ਼ਨਰ ਸਾਹਿਬ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਮਹੀਨਾ ਹੋ ਗਿਆ, ਇਹਨਾਂ ਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ? ਜੇ ਇਨਕੁਆਇਰੀ ਲੱਗੀ ਹੈ, ਠੀਕ ਹੈ, ਇਨਕੁਆਇਰੀ 'ਚ ਇੱਕ ਵਾਰ ਬੰਦਾ ਆ ਕੇ ਆਪਣਾ ਪ੍ਰੂਫ ਦੇ ਦਿੰਦਾ ਹੈ। ਸੀਸੀਟੀਵੀ ਕੈਮਰਾ ਕਮਿਸ਼ਨਰ ਦਫ਼ਤਰ ਦਾ ਚੈੱਕ ਕਰਾਓ ਤੇ ਦੇਖੋ ਤੁਸੀਂ, ਸਾਰਾ ਦਿਨ ਇੱਕ ਇੱਕ ਦਿਨ ਬਾਅਦ ਛੱਡ ਕੇ ਬੰਦੇ ਸੀਪੀ ਦਫ਼ਤਰ ਆਉਂਦੇ ਹੈ। ਕਿਆ ਇਹਨਾਂ ਦੀ ਅਰੈਸਟ ਤੇ ਸਟੇ ਲੱਗੀ ਹੈ? ਲੋਅਰ ਕੋਰਟ ਚੋਂ, ਸੈਸ਼ਨ ਕੋਰਟ ਚੋਂ, ਹਾਈ ਕੋਰਟ ਤੋਂ ਬਿੱਲ ਡਿਸਮਿਸ ਹੋਵੇ ਤੇ ਬੰਦੇ ਸ਼ਰੇਆਮ ਘੁੰਮ ਰਹੇ, ਜਿਪਸੀਆਂ ਲੈ ਕੇ ਘੁੰਮ ਰਹੇ ਹੈ, ਪੁਲਿਸ ਦੇ ਗਨਮੈਨ ਨਾਲ ਲੈ ਕੇ ਘੁੰਮ ਰਹੇ ਹੈ।
ਤੇ ਤੁਸੀਂ ਦੱਸਿਆ ਵੀ ਤੁਸੀਂ ਦੱਸਿਆ ਕਿ ਇਹਨਾਂ ਦੀ ਹੋਰ ਸਿਕਿਉਰਿਟੀ ਵਧਾਈ ਗਈ ਹੈ।
ਕਿਆ ਪੁਲਿਸ ਦੇ ਗਨਮੈਨ ਜਿਹੜੇ ਆ ਉਹ ਇਹਨਾਂ ਦੇ ਪੱਕੇ ਨੇ? ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਸਵੇਰੇ ਦੋ ਗਨਮੈਨ ਮਿਲੇ ਇਹਨਾਂ ਨੂੰ।
ਇਹ ਚੀਜ਼ ਕਿੱਦਾਂ ਪੋਸੀਬਲ ਹੈ? ਕਿਉਂਕਿ ਦੇਖੋ, ਜੇ ਸੈਸ਼ਨ ਕੋਰਟ ਤੇ ਹਾਈ ਕੋਰਟ ਤੋਂ ਵੀ ਇਹ ਵੱਡੇ ਹੋ ਗਏ ਨੇ, ਹੁਣ ਤੱਕ ਅਰੈਸਟ ਨਹੀਂ ਪਈ।
ਮੈਂ ਕਿਹਾ ਜੀ, ਅੱਜ ਸਵੇਰੇ ਦੋ ਗਨਮੈਨ ਮਿਲੇ ਇਹਨਾਂ ਨੂੰ, ਅੱਜ ਸਵੇਰੇ ਦੋ ਗਨਮੈਨ ਦਿੱਤੇ ਗਏ ਇਹਨਾਂ ਨੂੰ, ਔਰ ਉਹ ਦੇਖੋ ਕੋਡ ਆਫ ਕੰਡਕਟ ਦੇ ਵਿੱਚ ਗਨਮੈਨ ਮਿਲੇ ਆ। ਇੰਨਾ ਕਿਹੜਾ ਸ਼ਿਵ ਸੈਨਾ ਸਮਾਜਵਾਦੀ ਦੇ ਕਮਲੇਸ਼ ਭਾਰਦਵਾਜ ਨੇ ਸਮਾਜ ਲਈ ਕੰਮ ਕੀਤਾ? ਦੋ ਧਰਮਾਂ ਨੂੰ ਲੜਾਉਂਦਾ ਇਹ ਬੰਦਾ ਸ਼ਿਵ ਸੈਨਾ ਵਾਲਾ।
ਤੇ ਇਹਨੂੰ ਦੋ ਗਨਮੈਨ ਕੋਡ ਆਫ ਕੰਡਕਟ ਦੇਤੇ, ਜਦ ਕਿ ਲ- ਪੁਲਿਸ ਥਾਣਿਆਂ ਦੇ ਵਿੱਚ ਵੀਆਈਪੀ ਡਿਊਟੀਆਂ ਇਲੈਕਸ਼ਨਾਂ ਕਰਕੇ ਇੰਨੀ ਲੱਗ ਰਹੀ ਹੈ ਕਿ ਲ- ਪੁਲਿਸ ਦੇ ਵਿੱਚ ਫੋਰਸ ਹੀ ਹੈ ਨਹੀਂ, ਤੇ ਇਹਨੂੰ ਦੋ ਸਵੇਰੇ ਗਨਮੈਨ ਦੇਤੇ ਅੱਜ।
ਤੇ ਜੇ ਕਨੌਜੀਆ ਸਾਹਿਬ ਗੱਲ ਕਰੀਏ, ਇਹਨਾਂ ਐਫ ਆਈ ਆਰ ਦੇ ਪਿੱਛੇ ਅ, ਵਜ੍ਹਾ ਕੀ ਰਹੀ, ਹੁਣ ਜਿਹੜੀ ਐਫ ਆਈ ਆਰ ਤੱਕ ਗੱਲ ਆ ਗਈ?
ਦੇਖੋ ਜੀ, ਟਿੱਬਾ ਰੋਡ ਇੱਕ ਲੇਡੀਜ਼ ਤੋਂ ਪੰਜਾਹ ਲੱਖ ਰੁਪਏ ਦੀ ਠੱਗੀ ਮਾਰੀ ਇਹਨੇ, ਬੰਦਾ ਜਿੰਦਾ ਸੀ, ਮਾਰਤਾ। ਫਿਰ ਇੱਕ ਲੱਖ ਸੱਠ ਹਜ਼ਾਰ ਦੀ ਠੱਗੀ ਮੇਰੇ ਨਾਲ ਮਾਰੀ। ਇੱਕ ਸੰਨੀ ਮਹਿਤਾ ਨਾਮ ਦਾ ਮੁੰਡਾ, ਉਹ ਤੋਂ ਠੱਗੀ ਮਾਰੀ। ਹੋਰ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਨੇ ਜਿਨ੍ਹਾਂ ਦੀ ਕੰਪਲੇਂਟਾਂ ਦੱਬੀਆਂ ਹੋਈਆਂ। ਤੇ ਮੈਂ ਤਾਂ ਸੀਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹ ਜਿਹੜੇ ਠੱਗ ਬੰਦੇ ਨੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟੋ। ਅੱਜ ਇੱਕ ਮਹੀਨਾ ਹੋ ਗਿਆ, ਇਹਨਾਂ ਦੀ ਅਰੈਸਟ ਨਹੀਂ ਪਈ।
ਹੁਣ ਸੀਪੀ ਦਫ਼ਤਰ ਪਹੁੰਚੇ ਹੋ?
ਕਿਆ ਚਿੱਟੇ ਵੇਚਣ ਵਾਲਿਆਂ ਨੂੰ ਇਹਨਾਂ ਦੇ ਬੰਦੇ ਤੁਸੀਂ ਰਿਕਾਰਡ ਕਢਾਓ, ਇਹਦਾ ਬੰਦਾ ਲੁਧਿਆਣੇ ਚਿੱਟਾ ਵੇਚਦਾ ਫੜਿਆ ਗਿਆ, ਇੱਕ ਅਫੀਮ ਵੇਚਦਾ ਫੜਿਆ ਗਿਆ। ਕਿਆ ਤਸਕਰ ਬੰਦਿਆਂ ਦੀ ਹੁਣ ਜਿਹੜੀ ਹੈ ਮਦਦ ਕੀਤੀ ਜਾਊਗੀ?
ਹੁਣ ਕੀ ਆਸ਼ਵਾਸਨ ਦਿੱਤਾ ਗਿਆ ਹੈ? ਕੋਈ ਮਿਲਿਆ? ਤੁਸੀਂ ਡੀਸੀ ਦਫ਼ਤਰ ਵੀ ਪਹੁੰਚੇ ਹੋ।
ਦੇਖੋ, ਡੀਸੀ ਦਫ਼ਤਰ ਡੀਸੀ ਸਾਹਿਬ ਹੈ ਨਹੀਂ, ਕਮਿਸ਼ਨਰ ਦਫ਼ਤਰ ਅੱਜ ਸੈਟਰਡੇ ਆ, ਹੋ ਸਕਦਾ ਕਿਤੇ ਵੀਆਈਪੀ ਡਿਊਟੀ 'ਚ ਅਫਸਰ ਸਾਹਿਬਾਨ ਬਿਜ਼ੀ ਹੋਣ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਸੀਐਮ ਸਾਹਿਬ ਦੇ ਪੱਕੇ ਸਮਰਥਕ ਹੈ, ਆਮ ਆਦਮੀ ਪਾਰਟੀ ਵਰਕਰ ਹੈ। ਮੈਂ ਸੀਐਮ ਸਾਹਿਬ ਨੂੰ ਮੰਗ ਕਰਨਾ ਚਾਹੁੰਦਾ, ਵੈਸਟ ਸੀਟ ਤੁਸੀਂ ਸੌ ਪਰਸੈਂਟ ਜਿੱਤੂਗੇ। ਕਿਉਂ? ਕਿਉਂਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹੋ। ਪਰ ਜਦ ਇਹੋ ਜਿਹੇ ਬੰਦੇ ਤੁਹਾਡੇ ਨਾਲ ਫੋਟੋਆਂ ਖਿਚਵਾ ਕੇ ਲੋਕਾਂ ਨਾਲ ਠੱਗੀ ਕਰ ਰਹੇ ਹੈ, ਜੇ ਠੱਗੀ ਕੀਤੀ ਹੈ ਤਾਈਓ ਐਫ ਆਈ ਆਰ ਰਜਿਸਟਰਡ ਹੋਈ ਹੈ, ਤੇ ਬੰਦੇ ਨੂੰ ਅੱਜ ਸਿਕਿਉਰਿਟੀ ਦੇਣ ਦਾ ਕੀ ਤੁਕ ਬਣਦਾ? ਦੋ ਬੰਦੇ ਨੂੰ ਗਨਮੈਨ ਮਿਲ ਗਏ।
ਅੱਗੇ ਕੀ ਸਟੈਪ ਹੋਊਗਾ?
ਦੇਖੋ ਜੀ, ਅੱਗੇ ਸਟੈਪ ਇਹ ਹੈ, ਕੰਟੀਨਿਊਸਲੀ ਭੁੱਖ ਹੜਤਾਲ ਤੇ ਬੈਠਾਂਗੇ, ਇਹਨਾਂ ਨੂੰ ਜੇਲ੍ਹ ਭੇਜਾਂਗੇ।
ਔਰ ਸਵਾਲੀਆ ਨਿਸ਼ਾ- ਨਿਸ਼ਾਨ ਜਿਹੜਾ ਵੈ ਉਹ ਪੁਲਿਸ
ਹਾਈ ਕੋਰਟ ਤੋਂ ਬੇਲ ਡਿਸਮਿਸ, ਲੋਅਰ ਕੋਰਟ ਤੋਂ, ਸੈਸ਼ਨ ਕੋਰਟ ਤੋਂ ਬੇਲ ਡਿਸਮਿਸ। ਇਨਕੁਆਰੀ ਲੱਗੀ ਲੱਗੀ ਰਵੇ। ਇਨਕੁਆਰੀ ਦਾ ਮਤਲਬ ਅਰੈਸਟ ਕਰਨਾ, ਸਟੇ ਕਰਨਾ ਥੋੜੀ ਹੁੰਦਾ ਹੈ। ਡੇਲੀ ਦਫ਼ਤਰ ਹੁੰਦੇ ਆ, ਫੋਨ ਚੱਲ ਰਹੇ, ਘਰਾਂ 'ਚ ਬੈਠੇ ਆ, ਇੱਕ ਵਾਰ ਵੀ ਰੇਡ ਨਹੀਂ ਮਾਰੀ ਪੁਲਿਸ ਨੇ।
ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਹਨਾਂ ਨੂੰ ਜਿਹੜਾ ਇਨਸਾਫ ਮਿਲਦਾ ਹੈ।